ਸੋ ਮੇਰੇ ਨਾਲ, ਕਿਉਂਕਿ ਇਸ ਵਾਰ ਦੋ ਮੈਡਮ ਜਿਹੜੀਆਂ ਨੇ ਚੋਣ ਮੈਦਾਨ ਦੇ ਵਿੱਚ ਉਤਰੇ ਸੀ, ਇੱਕ ਕਾਂਗਰਸ ਪੱਖੋਂ ਤੇ ਦੂਸਰੇ ਆਮ ਆਦਮੀ ਪਾਰਟੀ ਪੱਖੋਂ, ਕਿਉਂਕਿ ਤਿੰਨ ਚੋਣ ਮੈਦਾਨ ਦੇ ਵਿੱਚ ਕਾਂਗਰਸ, ਭਾਜਪਾ ਤੇ ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਚੋਂ ਇੱਕੋ ਹੀ ਕੈਂਡੀਡੇਟ ਵਿਨਰ ਰਿਹਾ ਹੈ, ਕਵਿਤਾ ਗੁਪਤਾ। ਕਵਿਤਾ ਜੀ, ਸਭ ਤੋਂ ਪਹਿਲਾਂ ਤੁਹਾਨੂੰ ਮੁਬਾਰਕਾਂ, ਤੁਸੀਂ ਜਿਹੜੇ ਹੈ ਵਿਨਰ ਰਹੇ ਹੋ ਔਰ ਇੱਕ ਬੜੀ ਲੀਡ ਲੈ ਕੇ ਜਿਹੜੇ ਕਹਿ ਸਕਦੇ ਕਿ ਲੋਕਾਂ ਦੇ ਇੱਕ ਫਤਵੇ ਤੁਹਾਨੂੰ ਮਿਲਿਆ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਫਿਲਹਾਲ ਤਾਂ ਜੀ ਮੈਂ ਸਪੀਚਲੈਸ ਹਾਂ, ਪਰ ਮੈਂ ਇਸ ਮੰਚ ਤੋਂ ਤੁਹਾਡੇ ਰਾਹੀਂ, ਮਾਧਿਅਮ ਰਾਹੀਂ ਇਹੀ ਕਹਿਣਾ ਚਾਹੂੰਗੀ, ਪ੍ਰਮਾਤਮਾ ਦਾ ਬਹੁਤ ਬਹੁਤ ਸ਼ੁਕਰੀਆ, ਗੁਰੂਜਨਾਂ ਦਾ ਬਹੁਤ ਬਹੁਤ ਸ਼ੁਕਰੀਆ, ਪੇਰੈਂਟਸ ਦਾ ਬਹੁਤ ਸ਼ੁਕਰੀਆ, ਮੇਰੇ ਸਾਰੇ ਪਰਿਵਾਰ ਦਾ ਸ਼ੁਕਰੀਆ, ਵੋਟਰਸ, ਸਪੋਰਟਰਸ ਸਭ ਦਾ ਬਹੁਤ ਸ਼ੁਕਰੀਆ ਜੀ, ਜਿਨ੍ਹਾਂ ਨੇ ਇੰਨਾ ਵਿਸ਼ਵਾਸ ਦਿਲਵਾਇਆ। ਮੈਂ ਆਪਣੇ ਸਾਰੇ ਵੋਟਰਾਂ, ਭੈਣ ਭਰਾਵਾਂ ਤੱਕ ਨਹੀਂ ਪਹੁੰਚ ਸਕੀ, ਉਸ ਦਾ ਖੇਦ ਰਹੂਗਾ ਮਨ ਵਿੱਚ, ਪਰ ਮੈਂ ਹੁਣ ਮਿਲਣ ਦੀ ਉਹਨਾਂ ਨਾਲ ਪੂਰੀ ਕੋਸ਼ਿਸ਼ ਕਰੂੰਗੀ। ਮੇਰੇ ਸਪੋਰਟਰ ਜਿਹੜੇ, ਜਿਨ੍ਹਾਂ ਨੂੰ ਮੈਂ ਸ਼ਾਇਦ ਜਾਣਦੀ ਵੀ ਨਹੀਂ ਗੀ, ਉਹਨਾਂ ਨੇ ਮੇਰੀ ਬਹੁਤ ਜ਼ਿਆਦਾ ਸਪੋਰਟ ਕੀਤੀ ਹੈ। ਮੈਂ ਉਹਨਾਂ ਦਾ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦੀ ਹਾਂ ਜੀ। ਬਹੁਤ ਬਹੁਤ ਧੰਨਵਾਦ ਜੀ।
ਮੰਨਦੇ ਹੋ ਕਿ ਤੁਸੀਂ ਕਿੰਗ ਮੇਕਰ ਹੋ ਇਸ ਟਾਈਮ? ਕਿਉਂਕਿ ਭਾਜਪਾ ਨੂੰ ਵੀ ਇੱਕ ਵੋਟ ਦੀ ਲੋੜ ਹੈ ਔਰ ਕਾਂਗਰਸ ਨੂੰ ਜਿਹੜੀ ਹੈ ਤਿੰਨ ਵੋਟਾਂ ਦੀ ਲੋੜ ਹੈ। ਤੁਸੀਂ ਇੱਕ ਇਕੱਲੇ ਐਸੇ ਕੈਂਡੀਡੇਟ ਹੋ ਜਿਹੜੇ ਵਿਨਰ ਕੈਂਡੀਡੇਟ ਹੋ, ਜਿਹੜੇ ਕਿ ਇੱਕ ਤੱਕੜੀ ਦੇ ਵਿੱਚ ਕਹਿ ਸਕਦੇ ਕਿ ਉੱਪਰ ਖੜੇ ਹੋ।
ਸਰ, ਹਜੇ ਇੰਨਾ ਸੋਚਿਆ ਹੀ ਨਹੀਂ ਹੈਗਾ। ਸਵੇਰ ਦੇ ਮਤਲਬ ਮੂੰਹ 'ਚ ਉਹ ਸੀਗੀ, ਕਹਿੰਦੇ ਆ ਨਾ, ਹਜੇ ਤੱਕ ਸੋਚਿਆ ਨਹੀਂ ਇਸ ਚੀਜ਼ ਬਾਰੇ। ਉਹ ਅੱਗੇ ਪਲੈਨਿੰਗ ਹੋਊਗੀ ਜੋ ਵੀ ਹੋਏਗਾ, ਪਰ ਫਿਲਹਾਲ ਮੈਂ ਐਮਐਲਏ ਸਾਹਿਬ ਦਾ ਬਹੁਤ thanks ਕਰਦੀ ਹਾਂ ਜੀ। ਉਹਨਾਂ ਨੇ ਇੱਥੇ ਤੱਕ ਪਹੁੰਚਾਉਣ ਵਿੱਚ ਸਾਡੀ ਬਹੁਤ ਹੈਲਪ ਕੀਤੀ ਹੈ। ਉਹਨਾਂ ਨੇ ਸਾਡੇ ਸਿਰ ਦੇ ਉੱਤੇ ਹੱਥ ਰੱਖਿਆ, ਉਹਨਾਂ ਦੀ ਮੋਟੀਵੇਸ਼ਨ ਹੈ ਜੀ। Thank you.
ਸੋ ਇਹੀ ਨੇ ਕਵਿਤਾ ਗੁਪਤਾ, ਜਿਹੜੇ ਕਿ ਕਿੰਗ ਮੇਕਰ ਹੋ ਸਕਦੇ ਨੇ। ਜੇ ਭਾਜਪਾ ਪੈਨਲ ਬਣਾਉਣਾ ਚਾਹੁੰਦੇ ਨੇ ਤਾਂ ਇੱਕ ਵੋਟ ਉਹਨਾਂ ਨੂੰ ਜ਼ਰੂਰਤ ਪੈਂਦੀ ਹੈ। ਸੋ ਕੈਮਰਾਮੈਨ ਜੁਗਨੂ ਦੇ ਨਾਲ ਮੈਂ ਰਾਜ ਮੈਨਰੋ, Universal News Nation, ਖੰਨਾ।